ਇਹ ਤਸਵੀਰਾਂ ਨੇ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਸ਼ਿਕਾਰ ਮਾਸੀਆਂ ਵਿਖੇ ਰਹਿ ਰਹੀ ਉਸ 7 ਸਾਲਾ ਬੱਚੀ ਸ਼ਗਨ ਦੀਆਂ, ਜੋ ਕਿ ਥੈਲੇਸੀਮੀਆ ਨਾਮਕ ਬਿਮਾਰੀ ਨਾਲ ਗ੍ਰਸਤ ਹੈ। ਇਸ ਮਾਸੂਮ ਬੱਚੀ ਨੂੰ ਇਸ ਬਿਮਾਰੀ ਦੇ ਚੱਲਦਿਆਂ 15 ਦਿਨਾਂ ਬਾਅਦ ਡਾਕਟਰਾਂ ਵੱਲੋਂ ਖੂਨ ਚੜਾਇਆ ਜਾਂਦਾ ਹੈ, ਪਰ ਇਸ ਬੱਚੀ ਦੇ ਮਾਪੇ ਆਪਣੀ ਮਾਸੂਮ ਬੱਚੀ ਦੀ ਜ਼ਿੰਦਗੀ ਨੂੰ ਬਚਾਉਣ ਲਈ ਆਪਣੇ ਪੱਧਰ ਤੇ ਬਹੁਤ ਕੋਸ਼ਿਸ਼ਾਂ ਕਰ ਰਹੇ ਨੇ, ਪਰ ਖਰਚਾ ਇੰਨਾ ਜ਼ਿਆਦਾ ਹੈ ਕਿ ਉਹ ਆਪਣੀ ਬੱਚੀ ਦੇ ਇਲਾਜ ਲਈ ਦਰ-ਦਰ ਦੀਆਂ ਠੋਕਰਾਂ ਖਾਣ ਨੂੰ ਮਜਬੂਰ ਨੇ। ਇਸ ਦੇ ਚੱਲਦਿਆਂ ਉਹਨਾਂ ਦਾਨੀ ਸੱਜਣਾ ਅੱਗੇ ਮਦਦ ਦੀ ਗੁਹਾਰ ਲਗਾਈ ਹੈ। ਪੀੜਤ ਬੱਚੀ ਦੇ ਮਾਪਿਆਂ ਮੁਤਾਬਕ ਉਹਨਾਂ ਦੀ ਬੱਚੀ ਦੇ ਇਲਾਜ ਉੱਪਰ 30 ਤੋਂ 35 ਲੱਖ ਰੁਪਏ ਦਾ ਖਰਚਾ ਦੱਸਿਆ ਗਿਆ ਹੈ। ਲੋੜ ਹੈ ਦਾਨੀ ਸੱਜਣਾ ਨੂੰ ਇਸ ਬੱਚੀ ਦੇ ਇਲਾਜ ਲਈ ਅੱਗੇ ਆਉਣ ਦੀ, ਤਾਂ ਜੋ ਇਹ ਬੱਚੀ ਵੀ ਖੁਸ਼ੀ-ਖੁਸ਼ੀ ਆਪਣੇ ਮਾਂ-ਬਾਪ ਨਾਲ ਆਪਣੀ ਜ਼ਿੰਦਗੀ ਬਸਰ ਕਰ ਸਕੇ। ਇਸ ਦੌਰਾਨ ਹੋਰ ਕੀ ਕਹਿਣਾ ਹੈ ਇਸ ਬੱਚੀ ਦੇ ਮਾਪਿਆਂ ਦਾ, ਤੁਸੀਂ ਖੁਦ ਹੀ ਸੁਣੋ।
ਤੁਹਾਡਾ ਆਪਣਾ ਲਵਪ੍ਰੀਤ ਸਿੰਘ ਖੁਸ਼ੀਪੁਰ। ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਕਲਾਨੌਰ ਨਜ਼ਦੀਕ ਪਿੰਡ ਸ਼ਿਕਾਰ ਦੇ ਵਿੱਚ। ਸੋ ਕਿਸੇ ਵਕਤ ਤਾਂ ਰੱਬ ਦੀਆਂ ਕੀਤੀਆਂ ਤੇ ਵੀ ਇਨਸਾਨ ਨੂੰ ਗੁੱਸਾ ਆ ਹੀ ਜਾਂਦਾ। ਇਹ ਗੁੱਸਾ ਆਵੇ ਕਿ ਵੀ ਕਿਉਂ ਨਾ। ਇੱਕ ਛੋਟੀ ਬੱਚੀ ਆ, ਕਿਸ ਬਿਮਾਰੀ ਨਾਲ ਪੀੜਤ ਹੈ, ਸੋ ਸਾਰੀ ਗੱਲਬਾਤ ਜਿਹੜੀ ਆ ਪੇਰੈਂਟਸ ਦੇ ਨਾਲ ਜ਼ਰੂਰ ਅਸੀਂ ਕਰਦੇ ਹਾਂ।
ਸਤਿ ਸ਼੍ਰੀ ਅਕਾਲ।
ਕੀ ਨਾਂ ਜੀ?
ਪ੍ਰਦੀਪ ਕੌਰ।
ਮੈਂ ਦੇਖਿਆ ਵੀ ਸੋਸ਼ਲ ਮੀਡੀਆ ਤੁਸੀਂ ਜਿਹੜੀ ਇੱਕ ਵੀਡੀਓ ਜਿਹੜੀ ਆ ਪੇਜ ਤੇ ਵਾਇਰਲ ਹੋਈ ਤੁਹਾਡੀ, ਮਤਲਬ ਕਿਉਂ ਮਤਲਬ ਵੀਡੀਓ ਜਿਹੜੀ ਵਾਇਰਲ ਕਰਨ ਦੀ ਲੋੜ?
ਵੀਡੀਓ ਇਸ ਲਈ ਵਾਇਰਲ ਕਰਨ ਦੀ ਲੋੜ ਪਈ ਕਿ ਇਹਦਾ ਇਲਾਜ ਇਸ ਦਾ ਬੱਚੀ ਦਾ ਬਹੁਤ ਮਹਿੰਗਾ ਹੈ, ਜੋ ਕਿ ਅਸੀਂ ਕਰਾ ਨਹੀਂ ਪਾਉਂਦੇ।
ਕਿਸ ਚੀਜ਼ ਦਾ ਇਲਾਜ?
ਥੈਲੇਸੀਮੀਆ ਬਿਮਾਰੀ ਨਾਮ।
ਕਿੰਨੇ ਚਿਰ ਤੋਂ ਬੱਚੀ ਜਿਹੜੀ ਹੈ ਗੰਭੀਰ ਹੈ ਇਸ ਬਿਮਾਰੀ?
6 ਮਹੀਨਿਆਂ ਦੀ ਜਦੋਂ ਤੋਂ ਬਿਮਾਰੀ ਹੈ, 7 ਸਾਲ ਦੀ ਹੋ ਚੁੱਕੀ ਹੈ। 6 ਮਹੀਨਿਆਂ ਤੋਂ ਅਸੀਂ ਬਲੱਡ ਚੜਵਾ ਰਹੇ ਹਾਂ ਇਸ ਨੂੰ।
ਮੰਨ ਲਓ ਹੁਣ ਤੱਕ ਜਿਹੜਾ ਮਤਲਬ ਕਿੱਥੇ ਜਿਹੜੀ ਹੈ ਟ੍ਰੀਟਮੈਂਟ ਜਿਹੜੀ ਹੈ ਕਿਸ ਮਤਲਬ ਹਸਪਤਾਲ ਦੇ ਵਿੱਚ ਜਿਹੜੀ ਚੱਲ ਰਹੀ ਹੈ?
ਸ਼੍ਰੀ ਗੁਰੂ ਰਾਮਦਾਸ ਤੋਂ ਬਲੱਡ ਚੜਵਾਈ ਦਾ ਇਸ ਨੂੰ 15 ਦਿਨਾਂ ਬਾਅਦ। ਹਾਂਜੀ।
ਮੰਨ ਲਓ ਹੁਣ ਤੱਕ ਜਿਹੜਾ ਮਤਲਬ ਕਿਸ ਚੀਜ਼ ਦੀ ਜਿਹੜੀ ਹੈ ਪੈਸੇ ਦੀ ਦਿੱਕਤ ਆ ਰਹੀ ਹੈ ਜਾਂ ਬਲੱਡ ਦੀ ਦਿੱਕਤ ਆ ਰਹੀ ਹੈ?
ਪੈਸੇ ਦੀ ਦਿੱਕਤ ਆ ਰਹੀ ਹੈ, ਅਸੀਂ ਇਹਦਾ ਬੋਨ ਮੈਰੋ ਆਪਰੇਸ਼ਨ ਕਰਵਾਉਣਾ ਚਾਹੁੰਦੇ ਹਾਂ।
ਕਿਸ ਟਾਈਮ ਡਾਕਟਰਾਂ ਨੇ ਜਿਹੜਾ ਆਪਰੇਟ ਜਿਹੜਾ ਦੱਸਿਆ?
ਆਪਰੇਟ 30 ਤੋਂ 35, 30 ਤੋਂ 40 ਲੱਖ ਰੁਪਏ ਦਾ ਇਲਾਜ ਦੱਸਿਆ ਡਾਕਟਰਾਂ ਨੇ, ਜੋ ਕਿ ਜਦੋਂ ਸਾਡੇ ਕੋਲ ਪੈਸੇ ਇਕੱਠੇ ਹੋ ਜਾਣਗੇ ਉਦੋਂ ਅਸੀਂ ਇਲਾਜ ਕਰਵਾਵਾਂਗੇ।
ਉਹ ਕਿਹੜੇ ਅੰਮ੍ਰਿਤਸਰ ਵਾਲਿਆਂ ਨੇ ਦੱਸਿਆ ਜਾਂ ਕਿਹਨੇ ਦੱਸਿਆ?
ਡਾਕਟਰ ਸ਼ਰੂਤੀ ਲੁਧਿਆਣੇ ਤੋਂ ਹੁੰਦੀ ਹੈ। ਹਾਂਜੀ।
ਕਿੱਥੇ, ਇੱਥੇ ਅੰਮ੍ਰਿਤਸਰ ਆਉਂਦੇ ਜਾਂ ਕਿਵੇਂ?
ਅੰਮ੍ਰਿਤਸਰ ਆਉਂਦੀ। ਹਾਂਜੀ।
ਕਿੰਨਾ ਜਿਹੜਾ ਉਹਨਾਂ ਟਾਈਮ ਜਿਹੜਾ ਦੱਸਿਆ?
ਟਾਈਮ ਇਹਨਾਂ ਦਾ, ਇਸ ਬੱਚਿਆਂ ਦਾ, ਯਾਨੀ ਕਿ ਛੋਟੇ ਬੱਚਿਆਂ ਦਾ ਇਲਾਜ ਹੋ ਜਾਏ ਉਹ ਬੈਟਰ ਹੈ, ਜੋ ਵੱਡੇ ਹੋ ਜਾਣ ਫਿਰ ਰਿਸਕ ਹੁੰਦਾ। ਹਾਂਜੀ।
ਕੋਈ ਤੁਹਾਨੂੰ ਜਿਹੜਾ ਸਮਾਂ ਸੀਮਤ ਦੇ ਵਿੱਚ ਦੱਸਿਆ ਹੋਏਗਾ ਨਾ ਕੋਈ?
ਹਾਂਜੀ, ਇਲਾਜ ਤੇ ਸਾਨੂੰ ਇਹ ਦੱਸਿਆ ਕਿ ਹੁਣ ਹੀ ਕਰਵਾਉਣਾ ਬਿਹਤਰ ਰਹੇਗਾ। ਹਾਂਜੀ।
ਮਤਲਬ ਜਿਹੜੀ ਮਤਲਬ ਮੈਡੀਸਨ ਜਾਂ ਟ੍ਰੀਟਮੈਂਟ ਉਹ ਤਾਂ ਵੈਸੇ ਤੁਹਾਡੀ ਚੱਲ ਹੀ ਰਹੀ ਹੈ?
ਹਾਂਜੀ, ਮੈਡੀਸਨ ਚੱਲ ਰਹੀ। ਹਾਂਜੀ।
ਕਿੰਨੇ ਦਿਨਾਂ ਬਾਅਦ ਜਿਹੜਾ ਵਾ ਬਲੱਡ ਜਿਹੜਾ ਚੇਂਜ ਜਿਹੜਾ ਹੋ ਰਿਹਾ?
15 ਦਿਨਾਂ ਬਾਅਦ। ਹਾਂਜੀ।
ਉਹ ਕਿਵੇਂ ਜਿਹੜਾ ਪ੍ਰੋਵਾਈਡ ਹੋ ਜਾਂਦਾ ਵਾ ਜਾਂ ਕਿਵੇਂ?
ਹਾਂਜੀ, ਹੋ ਜਾਂਦਾ। ਕਦੇ ਕਦੇ ਦਿੱਕਤ ਆਉਂਦੀ ਹੈ ਪਰ ਹੋ ਜਾਂਦਾ।
ਨਹੀਂ, ਉਹ ਹਸਪਤਾਲੋਂ ਅਰੇਂਜ ਹੁੰਦਾ ਕਿ ਜਾਂ ਬਸ ਜਿਹੜੀਆਂ ਲੱਗੀਆਂ?
ਹਸਪਤਾਲ ਤੋਂ। ਹਾਂਜੀ।
ਮਤਲਬ ਇਹ ਜਿਹੜੀ ਆ ਚਾਰਜਸ ਜਿਹੜੇ ਲੱਗ ਰਹੇ ਨੇ ਜਾਂ ਮਤਲਬ ਵੈਸੇ ਸੇਵਾ ਦੇ ਤੌਰ ਤੇ ਹੋਈ?
ਨਹੀਂ, ਬਲੱਡ ਫ੍ਰੀ ਮਿਲਦਾ, ਜਿਹੜੀ ਮੈਡੀਸਿਨ ਆ ਉਹ ਸਾਨੂੰ ਮੁੱਲ ਲੈਣੀ ਪੈਂਦੀ ਹੈ। ਹਾਂਜੀ।
ਮਤਲਬ ਵੈਸੇ ਤਾਂ ਸਰਕਾਰ ਵੱਲੋਂ ਜਿਹੜਾ ਦਾਅਵਾ ਕੀਤਾ ਗਿਆ, ਹੋ ਸਕਦਾ ਮਤਲਬ ਪ੍ਰੋਸੈਸ ਚੱਲ ਰਿਹਾ ਹੈ, ਜਿਹੜੀ ਇਸ ਚੀਜ਼ ਦੀ ਮੈਡੀਸਨ ਆ ਉਹ ਫ੍ਰੀ ਜਿਹੜੀ ਆ ਇਸ ਬਿਮਾਰੀ ਤੋਂ ਪੀੜਤ ਜਿਹੜੇ ਲੋਕਾਂ ਨੂੰ ਜਿਹੜੀ ਦਿੱਤੀ ਜਾ ਰਹੀ, ਮਤਲਬ ਇਸ ਤਰ੍ਹਾਂ ਦਾ ਹੈ ਕੋਈ ਜਾਂ ਕਿਵੇਂ?
ਮੈਡੀਸਿਨ ਹੈ ਪਰ ਬੱਚੇ ਨਹੀਂ ਉਹ ਖਾਂਦੇ ਹੈਗੇ। ਹਾਂਜੀ।
ਮਤਲਬ ਜਿਹੜੀ ਫ੍ਰੀ ਆਉਂਦੀ ਹੈ?
ਹਾਂਜੀ, ਉਹ ਖਾਂਦੇ ਨਹੀਂ ਹੈਗੇ। ਹਾਂਜੀ।
ਮਤਲਬ ਕਿੰਨੀ ਹੁਣ ਜਿਹੜੀ ਅਮਾਉਂਟ ਹੈ ਜਿਹੜੀ ਦੱਸੀ ਆ ਤੇ ਕਿੰਨਾ ਜਿਹੜਾ ਤੁਹਾਨੂੰ ਜਿਹੜਾ ਵਾ ਡਾਕਟਰ ਸਾਹਿਬ ਵੱਲੋਂ ਟਾਈਮ ਜਿਹੜਾ ਉਹ ਦਿੱਤਾ, ਉਹ ਵਿਸਤਾਰ ਨਾਲ ਜਿਹੜਾ ਥੋੜੀ ਜਾਣਕਾਰੀ ਦੱਸ ਦਿਓ।
35 ਤੋਂ 40 ਲੱਖ ਰੁਪਏ ਦੀ ਮੰਗ ਕੀਤੀ ਹੈ ਡਾਕਟਰਾਂ ਨੇ।
ਇਹਦੇ ਵਿੱਚ ਆ ਜਿਹੜੇ ਤੁਸੀਂ ਫੜੀਆਂ ਰਿਪੋਰਟਾਂ ਮਾੜੀ ਕਿ ਕਿਹੜੀ ਕਿਹੜੀ ਜਿਹੜੀ ਰਿਪੋਰਟ ਹੈ?
ਇਹ ਇਹਦੀਆਂ ਰਿਪੋਰਟਾਂ ਨੇ ਜਿਸ ਤੋਂ ਸਾਨੂੰ ਪਤਾ ਲੱਗਾ ਸੀ ਕਿ ਥੈਲੇਸੀਮੀਆ ਦੀ ਬਿਮਾਰੀ ਹੈ ਇਸ ਨੂੰ। ਹਾਂ, ਜਿਸ ਤੋਂ ਅਸੀਂ 15 ਦਿਨਾਂ ਬਾਅਦ ਬਲੱਡ ਲਗਵਾਉਂਦੇ ਹਾਂ। ਇੱਥੇ ਸਾਰੀ ਡਿਟੇਲ ਦਿੱਤੀ ਹੋਈ।
ਇਹ ਸਾਰੀ ਜਿਹੜੀ ਡਾਇਰੀ ਬਣੀ?
ਹਾਂਜੀ, ਡਾਇਰੀ। 15 ਦਿਨਾਂ ਬਾਅਦ ਜਾਈਦਾ, ਉਹ ਨੋਟ ਸਾਰਾ ਕਰਦੇ ਇੱਥੇ। ਹਾਂਜੀ।
ਮਤਲਬ ਹੁਣ ਟਾਈਮ ਹੋ ਗਿਆ ਕਿ ਜਾਂ ਮਤਲਬ ਕਿਰਾਏ ਜੋ?
ਨਹੀਂ ਜਾਣਾ। ਹਾਂਜੀ।
ਮਤਲਬ ਕਿਸ ਦਿਨ ਦੀ ਤਰੀਕ ਹੈ ਹੁਣ?
15 ਦਿਨ ਹੋ ਗਏ, ਅਸੀਂ ਹੁਣ ਜਾਣਾ। ਹਾਂਜੀ।
ਹੁਣ ਜਿਹੜੀ ਇਹ ਸਮਾਜ ਸੇਵੀ ਸੰਸਥਾ ਨੇ ਜਾਂ ਹੋਰ NRI ਵੀਰ ਨੇ, ਉਹਨਾਂ ਤੋਂ ਕਿਸ ਚੀਜ਼ ਦੀ ਮਦਦ ਦੀ ਗੱਲ?
ਅਸੀਂ ਉਹਨਾਂ ਤੋਂ ਮਦਦ ਕਰਦੇ ਹਾਂ ਕਿ ਜਿੰਨੀ ਵੀ ਸਾਡੀ ਵੱਧ ਤੋਂ ਵੱਧ, ਘੱਟ ਤੋਂ ਘੱਟ ਮਦਦ ਹੋ ਸਕਦੀ ਹੈ, NRI ਵੀਰ ਸਾਡੀ ਮਦਦ ਜ਼ਰੂਰ ਕਰਨ।
ਮਤਲਬ ਕੌਣ ਹੈ ਪਰਿਵਾਰ ਦੇ ਵਿੱਚ ਕਮਾਉਂਦਾ, ਕਿਵੇਂ ਜਿਹੜਾ ਸਰਕਲ ਜਿਹੜਾ ਚੱਲਦਾ?
ਇਹਨਾਂ ਦੇ ਪਾਪਾ ਨੇ ਤੇ ਮੈਂ ਤੇ ਸਾਡੀ ਬੇਟੀ ਇੱਕੋ ਹੀ। ਹਾਂਜੀ।
ਕੀ ਕਰਦੇ ਵਾ ਫਿਰ?
ਪਾਪਾ ਇਹਨਾਂ ਦੇ ਦਿਹਾੜੀ ਟੱਪਾ ਹੀ ਕਰਦੇ ਨੇ। ਹਾਂਜੀ।
ਕਿੰਨੀ ਦਿਹਾੜੀ ਕਰਦੇ?
ਦਿਹਾੜੀ ਇਦਾਂ ਹੀ ਹੈ, 300 400 ਇਸ ਤਰ੍ਹਾਂ ਹੋ ਜਾਂਦੀ। ਹਾਂਜੀ।
ਉਸ ਨਾਲ ਤਾਂ ਫਿਰ ਘਰ ਦਾ ਹੀ ਮਹਾਂ ਜਿਹੜਾ।
ਹਾਂਜੀ।
ਹੁਣ ਅਜੇ ਤੱਕ ਤੁਹਾਡੇ ਤੋਂ ਕੋਲ ਕੋਈ ਜਿਹੜੀ ਅਮਾਉਂਟ ਨਹੀਂ ਇਕੱਠੀ ਹੋਈ ਜਾਂ ਕਿਸੇ ਵੱਲੋਂ ਤੁਹਾਡੇ ਤੱਕ ਅਪਰੋਚ ਨਹੀਂ ਕੀਤੀ?
ਹਾਂਜੀ, ਨਹੀਂ।
ਹੁਣ ਤੁਹਾਡੇ ਤੱਕ ਜੇ ਨੇ ਅਪਰੋਚ ਕਰਨੀ ਹੋਵੇ ਤਾਂ ਮਤਲਬ ਤੁਹਾਡਾ ਨੰਬਰ ਜਾਂ ਕੋਈ ਆਪਾਂ ਤੁਹਾਡੀ ਜਿਹੜੀ ਗੂਗਲ ਪੇ ਨੰਬਰ ਉਹ ਇੱਥੇ ਜ਼ਰੂਰ ਮੈਂਸ਼ਨ ਕਰਾਂਗੇ, ਜਾਂ ਸਿੱਧਾ ਜਾਂ ਕਿਸੇ ਨੇ ਤੁਹਾਡੇ ਤੱਕ ਅਪਰੋਚ ਕਰਨੀ ਹੋਵੇ ਤਾਂ ਕਿਹੜਾ ਪਿੰਡ ਤੇ ਕਿਹੜਾ ਜ਼ਿਲ੍ਹਾ ਪੈਂਦਾ?
ਸ਼ਿਕਾਰ ਮਾਸੀਆਂ ਸਾਡਾ ਪਿੰਡ ਹੈ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਬਾਬਾ ਨਾਨਕ।
ਇਸ ਟਾਈਮ ਜਿਹੜੀ ਬੱਚੀ ਆ ਘਰੇ ਰਹਿੰਦੀ ਜਾਂ ਪੜ੍ਹਦੀ ਸਟੱਡੀ ਕਰਦੀ?
ਫਸਟ ਕਲਾਸ 'ਚ ਪੜ੍ਹਦੀ।